ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਬਣਾਵਾਂਗੇ ਜੀ ਮੱਕੀ ਦੇ ਆਟੇ ਦਾ ਗੋਭੀ ਵਾਲਾ ਪਰੌਂਠਾ, ਔਰ ਬਣਾਵਾਂਗੇ ਵੀ ਔਰ ਤੁਹਾਨੂੰ ਸਿਖਾਵਾਂਗੇ ਵੀ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੀਓ। ਤੇ ਚਲੋ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਸਭ ਤੋਂ ਪਹਿਲਾਂ ਜੀ welcome to my new vlog, ਤੁਹਾਡਾ ਬਹੁਤ ਬਹੁਤ ਦਿਲੋਂ ਸਵਾਗਤ ਆ ਮੇਰੇ ਅੱਜ ਦੇ ਇਸ ਬਲੌਗ ਦੇ ਵਿੱਚ। ਤੇ ਮੱਕੀ ਦਾ ਜਿਹੜਾ ਗੋਭੀ ਵਾਲਾ ਪਰੌਂਠਾ ਵਾ ਦੋਸਤੋ, ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਿਆ ਜੀ ਮੱਕੀ ਦਾ ਆਟਾ ਤੇ ਉਹਦੇ ਵਿੱਚ ਗੋਭੀ ਨੂੰ ਆਪਾਂ ਕਰ ਦਿੱਤਾ ਸੀਗਾ ਕ੍ਰਸ਼। ਤੇ ਅਗਰ ਤਾਂ ਤੁਸੀਂ ਇਹਦੇ ਵਿੱਚ ਪਿਆਜ਼ ਵੀ ਐਡ ਕਰਨਾ ਚਾਹੁੰਦੇ ਹੋ ਤੇ ਪਿਆਜ਼ ਵੀ ਪਾ ਸਕਦੇ ਹੋ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਥੇ ਮੇਰੀ ਵਾਈਫ ਪਿਆਜ਼ ਨੂੰ ਕੱਟ ਰਹੀ ਸੀਗੀ, ਔਰ ਪਿਆਜ਼ ਤੁਸੀਂ ਬਿਲਕੁਲ ਚੋਪ ਕੱਟਣਾ ਵਾ। ਤੇ ਨਾਲ ਹੀ ਇਹਦੇ ਵਿੱਚ ਇਹਨੂੰ ਹੋਰ ਪਰੌਂਠੇ ਨੂੰ ਟੇਸਟੀ ਬਣਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਧਨੀਆ, ਉਹ ਫਰੈਸ਼ ਧਨੀਆ ਵਾ ਇਹ ਘਰ ਦਾ, ਤੇ ਇਹਦੇ ਵਿੱਚ ਐਡ ਕਰ ਦਾਂਗੇ ਔਰ ਇਹਨੂੰ ਵੀ ਆਪਾਂ ਬਰੀਕ ਬਰੀਕ ਦਵਾਂਗੇ ਜੀ ਕੱਟ। ਅਗਰ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਐਡ ਕਰਨਾ ਚਾਹੁੰਦੇ ਹੋ ਤੇ ਉਹ ਵੀ ਕਰ ਸਕਦੇ ਹੋ, ਕੱਟ ਕੇ ਤੁਸੀਂ ਪਾ ਸਕਦੇ ਹੋ। ਤੇ ਅਗਲਾ ਹੁਣ ਜਿਹੜਾ ਆਪਣਾ ਸਟੈਪ ਆ ਦੋਸਤੋ, ਉਹ ਇਹ ਹੈ ਕਿ ਹੁਣ ਆਪਾਂ ਇਹਨੂੰ ਗੁਨਗੁਨੇ ਪਾਣੀ ਦੇ ਨਾਲ ਆਟੇ ਨੂੰ ਲਵਾਂਗੇ ਜੀ ਗੁੰਨ। ਤੇ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਜਿਸ ਤਰ੍ਹਾਂ ਮੇਰੀ ਵਾਈਫ ਗੁੰਨ ਰਹੀ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਕਹਿ ਲਓ ਕਿ ਗੁੰਨ ਲਾਂਗੇ ਕਿ ਸਾਰੀਆਂ ਚੀਜ਼ਾਂ ਕਿ ਜਿਹੜੀਆਂ ਮਿਕਸ ਹੋ ਜਾਣ। ਤੇ ਬਾਕੀ ਦੋਸਤੋ, ਅਗਰ ਇਹਦੇ ਵਿੱਚ ਤੁਸੀਂ ਸਾਬੁਤ ਧਨੀਆ ਔਰ ਜੀਰੇ ਦਾ ਪਾਊਡਰ ਬਣਾ ਕੇ ਵੀ ਪਾਉਂਗੇ ਤੇ ਉਹ ਵੀ ਬਹੁਤ ਹੀ ਵਧੀਆ ਟੇਸਟ ਆਊਗਾ ਇਸ ਪਰੌਂਠੇ ਦਾ। ਤੇ ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਆਪਾਂ ਫਿਲਹਾਲ ਆਟੇ ਨੂੰ ਗੁੰਨ ਹੀ ਲਿਆ ਸੀਗਾ। ਤੇ ਬਾਕੀ ਆਪਣਾ ਉਹੀ ਫੇਮਸ ਡਾਇਲੋਗ ਕਿ ਪੰਜਾਬੀਆਂ ਨੂੰ ਖਾਣ ਦਾ ਵੀ ਸ਼ੌਂਕ ਆ ਔਰ ਬਣਾਉਣ ਦਾ ਵੀ ਸ਼ੌਂਕ ਆ। ਤੇ ਇੱਥੇ ਜੀ ਹੁਣ ਆਪਣਾ ਜਿਹੜਾ ਅਗਲਾ ਸਟੈਪ ਆ ਕਿ ਇੱਥੇ ਮੇਰੀ ਵਾਈਫ ਨੇ ਖਿੱਚਤੀ ਸੀਗੀ ਜੀ ਤਿਆਰੀ, ਤੇ ਹੁਣ ਪਰੌਂਠੇ ਬਣਨੇ ਸ਼ੁਰੂ ਹੋ ਚੁੱਕੇ ਸੀਗੇ। ਤੇ ਇੱਕ ਫਿਲਹਾਲ ਆਪਾਂ ਗੈਸ ਦੇ ਉੱਪਰ ਪਾਇਆ ਸੀਗਾ ਔਰ ਦੂਜੇ ਦੀ ਦੋਸਤੋ ਤਿਆਰੀ ਸੀਗੀ, ਕਿਉਂਕਿ ਇਹ ਪਰੌਂਠਾ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਲ ਹੈ ਮੱਕੀ ਦੇ ਆਟੇ ਦਾ। ਇਹਦੇ ਲਈ ਤੁਹਾਨੂੰ ਕਮ ਸੇ ਕਮ ਐਕਸਪੀਰੀਅੰਸ ਹੋਣਾ ਚਾਹੀਦਾ ਵਾ, ਨਹੀਂ ਤਾਂ ਤੁਸੀਂ ਨਹੀਂ ਬਣਾ ਸਕਦੇ। ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਆਪਣੇ ਹੱਥਾਂ ਦੇ ਨਾਲ ਹੀ ਬਣਾ ਦਿੰਦੇ ਸੀ, ਪਰ ਅੱਜ ਕੱਲ੍ਹ ਦੇ ਜਿਹੜੀ ਟੈਕਨੀਕ ਆ ਕਿ ਲਿਫਾਫੇ ਦੇ ਉੱਪਰ ਰੱਖ ਕੇ ਜੋ ਵੀ ਹੈ ਬਣਾਉਂਦੇ ਆ, ਪਰ ਆਪਣੇ ਨੂੰ ਵੀ ਨਹੀਂ ਇਹ ਬਣਾਉਣਾ ਆਉਂਦਾ। ਇਸ ਲਈ ਮੈਂ ਸੋਚਿਆ ਕਿ ਚਲੋ ਫਿਰ ਵੀ ਬਲੌਗ ਬਣਾ ਕੇ ਪਾਇਆ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਪਰਾਂਠਾ ਆਪਣਾ ਇੱਕ ਸਾਈਡ ਤੋਂ ਪੂਰਾ ਰੈਡੀ ਹੋ ਚੁੱਕਾ ਸੀਗਾ, ਹੁਣ ਦੂਸਰੀ ਸਾਈਡ ਤੋਂ ਇਹਨੂੰ ਕਰਾਂਗੇ ਰੈਡੀ ਔਰ ਇਹਦੀ ਮਾਰਾਂਗੇ ਜੀ ਪਲਟੀ। ਤੇ ਬਾਕੀ ਹਲਕਾ ਹਲਕਾ ਤੁਸੀਂ ਕੋਈ ਵੀ ਰਿਫਾਈਨਡ ਜਾਂ ਕਹਿ ਲਓ ਦੇਸੀ ਘਿਓ ਵੀ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ। ਤੇ ਲੋ ਜੀ, ਇੱਥੇ ਹੁਣ ਮੇਰੀ ਵਾਈਫ ਹੱਥਾਂ ਦੇ ਨਾਲ ਹੀ ਟਰਾਈ ਕਰ ਰਹੀ ਸੀਗੀ। ਉਹ ਕਹਿੰਦੀ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ, ਮੈਨੂੰ ਵੀ ਹੱਥਾਂ ਦੇ ਨਾਲ ਰੋਟੀ ਬਣਾਉਣੀ ਆਉਂਦੀ ਹੈ। ਤੇ ਪਰ ਫਿਰ ਵੀ ਉਹਨੇ ਕੋਸ਼ਿਸ਼ ਉਹਦੀ ਬਹੁਤ ਹੀ ਵਧੀਆ ਰਹੀ, ਉਹਨੇ ਪਰਫੈਕਟ ਹੱਥਾਂ ਦੇ ਨਾਲ ਰੋਟੀ ਬਣਾਈ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੀ ਇਹ ਰੋਟੀ ਆਪਾਂ ਰੱਖ ਦਾਂਗੇ ਤਵੇ ਦੇ ਉੱਪਰ, ਤੇ ਕਿਉਂਕਿ ਆਪਾਂ ਸੋਚਿਆ ਕਿ ਪਹਿਲਾਂ ਤਿੰਨ ਚਾਰ ਬਣਾ ਲਈਏ ਫਿਰ ਹੀ ਖਾਵਾਂਗੇ, ਕਿਉਂਕਿ ਮੱਕੀ ਦੀ ਰੋਟੀ ਨੂੰ ਬਣਨ ਲਈ ਦੋਸਤੋ ਟਾਈਮ ਲੱਗਦਾ ਵਾ, ਤੇ ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਇੱਥੇ ਜੀ ਮੈਂ ਥੋੜ੍ਹੀ ਜਿਹੀ ਬਣਾਈ ਆਪਣੀ ਵੀਡੀਓ ਔਰ ਤੁਹਾਨੂੰ ਅਪੀਲ ਕੀਤਾ ਕਿ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਤੁਸੀਂ ਆਪਣੇ ਭਰਾ ਦੀਆਂ ਹੋਰ ਵੀ ਇੱਦਾਂ ਦੀਆਂ ਦੇਸੀ ਸਟਾਈਲ ਕੁਕਿੰਗ ਦੀਆਂ ਵੀਡੀਓ ਦੇਖ ਸਕੋ। ਤੇ ਆਪਣੀਆਂ ਜਿਹੜੀਆਂ ਰੋਟੀਆਂ ਜੀ ਬਹੁਤ ਵਧੀਆ ਬਣ ਚੁੱਕੀਆਂ ਸੀਗੀਆਂ ਤੇ ਹੁਣ ਤੁਹਾਨੂੰ ਦਿਖਾਉਂਦੇ ਵੀ ਹਾਂ। ਤੇ ਤੁਸੀਂ ਦੇਖੋ, ਮੱਕੀ ਦੀ ਰੋਟੀ ਇਹ ਸਪੈਸ਼ਲ ਮੇਰੇ ਲਈ ਤਿਆਰ ਹੋ ਰਹੀ ਹੈ, ਕਿਉਂਕਿ ਮੈਨੂੰ ਮੱਕੀ ਦੀ ਰੋਟੀ ਦੋਸਤੋ ਖਾਣੀ ਬਹੁਤ ਹੀ ਜ਼ਿਆਦਾ ਪਸੰਦ ਆ। ਔਰ ਇਹਦਾ ਇੰਨਾ ਔਖਾ ਕੰਮ ਸਿਰਫ ਇਹ ਹੀ ਹੈ, ਇਹਦਾ ਬਣਾਉਣ ਦਾ ਔਖਾ ਕੰਮ ਆ, ਬਾਕੀ ਹੋਰ ਕੋਈ ਔਖਾ ਕੰਮ ਨਹੀਂ ਹੈ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਤੇ ਲੋ ਜੀ, ਆਪਣੀ ਥਾਲੀ ਆ ਚੁੱਕੀ ਸੀਗੀ ਤਿਆਰ ਹੋ ਕੇ, ਤੇ ਹੁਣ ਆਪਾਂ ਖਾਵਾਂਗੇ ਔਰ ਤੁਹਾਨੂੰ ਟੇਸਟ ਵੀ ਦੱਸਾਂਗੇ। ਤੇ ਬਾਕੀ ਅਗਰ ਤੁਹਾਨੂੰ ਅੱਜ ਦਾ ਇਹ ਮੇਰਾ ਛੋਟਾ ਜਿਹਾ ਵਲੌਗ ਵਧੀਆ ਲੱਗਾ ਹੋਵੇ ਤੇ ਜਰੂਰ ਵੀਡੀਓ ਨੂੰ ਲਾਈਕ ਕਰਿਓ ਔਰ ਕਮੈਂਟ ਕਰਿਓ ਵਧੀਆ ਵਧੀਆ, ਔਰ ਦੱਸਿਓ ਕਿਹਨੂੰ ਕਿਹਨੂੰ ਮੱਕੀ ਦੀ ਰੋਟੀ ਖਾਣੀ ਪਸੰਦ ਆ। ਬਹੁਤ ਬਹੁਤ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ, thank you. ਮਿਲਦੇ ਹਾਂ ਅਗਲੇ ਵਲੌਗ 'ਚ।